ਇਹ ਬਜਟ ਸਰਪੱਖੀ ਬਜਟ ਹੈ ਹਰ ਵਰਗ ਹਰ ਸਮਾਜ 2010 ਤੋਂ ਲੈ ਕੇ 2022 ਤੱਕ ਜਿੰਨਾ ਬਜਟ ਸਪੋਰਟਸ ਦੇ ਲਈ ਰੱਖਿਆ ਗਿਆ ਸੀਗਾ ਉਹਦੇ ਨਾਲੋਂ ਕਈ ਗੁਣੇ ਵੱਧ 979 ਕਰੋੜ ਸਿਰਫ ਸਪੋਰਟਸ ਦੇ ਲਈ ਰੱਖੇ ਗਏ ਤਾਂ ਵੱਲੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜੋ ਅੱਜ ਪੰਜਾਬ ਦੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਬਜਟ ਪੇਸ਼ ਕੀਤਾ ਉਸ ਦੀ ਮੈਂ ਸਮੁੱਚੇ ਪੰਜਾਬ ਦੇ 3 ਕਰੋੜ ਪੰਜਾਬੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣੀ ਚਾਹਨਾ ਔਰ ਇਹ ਬਜਟ ਸਰਪੱਖੀ ਬਜਟ ਹੈ ਹਰ ਵਰਗ ਹਰ ਸਮਾਜ ਦੇ ਭਲੇ ਦਾ ਤੇ ਉਹਨਾਂ ਦੀ ਉન્નਤੀ ਦਾ ਉਹਨਾਂ ਦੀ ਤਰੱਕੀ ਦਾ ਇੱਕ ਰਾਹ ਔਰ ਇੱਕ ਨਵੀਆਂ ਪੈੜਾਂ ਪਾਉਣ ਵਾਲਾ ਇਹ ਬਜਟ ਹੈ ਔਰ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਨਵਾਂ ਟੈਕਸ ਜਿਹੜਾ ਉਹ ਪਿਛਲੇ 3 ਸਾਲਾਂ ਦੀ ਹੀ ਤਰ੍ਹਾਂ ਕੋਈ ਵੀ ਨਵਾਂ ਟੈਕਸ ਜਿਹੜਾ ਇਸ ਬਜਟ ਦੇ ਵਿੱਚ ਪੰਜਾਬ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੇ ਨਹੀਂ ਲਗਾਇਆ ਔਰ ਮੈਂ ਉ체ਚੇ ਤੌਰ ਤੇ ਇਹਦੇ ਲਈ ਸਾਡੇ ਖਜ਼ਾਨਾ ਮੰਤਰੀ ਸਦਾ ਹਰਪਾਲ ਸਿੰਘ ਚੀਮਾ ਜੀ ਨੂੰ ਫਾਈਨੈਂਸ ਡਿਪਾਰਟਮੈਂਟ ਦੀ ਟੀਮ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਨਾ ਕਿਉਂਕਿ ਜੋ ਬੇਸਿਕ ਸੈਕਟਰਸ ਨੇ ਚਾਹੇ ਉਹ ਹੈਲਥ ਹੈ এডਿਕੇਸ਼ਨ ਹੈ ਪੁਲਿਸਿੰਗ ਹੈ ਸਪੋਰਟਸ ਹੈ ਹਾਇਰ এডਿਕੇਸ਼ਨ ਹੈ ਐਗਰੀਕਲਚਰ ਹੈ ਸੋਸ਼ਲ ਸਿਕਿਉਰਿਟੀ ਹੈ ਇਹਨਾਂ ਦੇ ਵਿੱਚ ਇੱਕ ਬੇਤਹਾਸ਼ਾ ਵੱਡਾ ਵਾਧਾ ਜਿਹੜਾ ਉਹ ਪਿਛਲੇ ਸਾਲਾਂ ਦੇ ਮੁਕਾਬਲੇ ਜਿਹੜਾ ਉਹ ਕੀਤਾ ਗਿਆ ਫੋਰ ਐਗਜ਼ਾਮਪਲ ਜੇ ਆਪਾਂ ਗੱਲ ਕਰ ਲਈਏ ਸਪੋਰਟਸ ਦੀ ਤੇ ਇੱਕ ਐਗਜ਼ਾਮਪਲ ਹੀ ਦਊਗਾ ਤੁਹਾਨੂੰ ਕਿ ਜੋ ਪਿਛਲੇ 10 ਸਾਲਾਂ ਦੇ ਵਿੱਚ 2010 ਤੋਂ ਲੈ ਕੇ 2022 ਤੱਕ ਜਿੰਨਾ ਬਜਟ ਸਪੋਰਟਸ ਦੇ ਲਈ ਰੱਖਿਆ ਗਿਆ ਸੀਗਾ ਉਹਦੇ ਨਾਲੋਂ ਕਈ ਗੁਣੇ ਵੱਧ 979 ਕਰੋੜ ਸਿਰਫ ਸਪੋਰਟਸ ਦੇ ਲਈ ਰੱਖੇ ਗਏ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਸਪੋਰਟਸ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਹੈ ਜਿਹੜਾ ਉਹ ਕੀਤਾ ਜਾਵੇ ਸੋ ਇਸੇ ਤਰੀਕੇ ਨਾਲ ਹੈਲਥ ਦੇ ਵਿੱਚ ਤਕਰੀਬਨ 5600 ਕਰੋੜ ਦਾ ਬਜਟ ਜਿਹੜਾ ਹੋਰ ਰੱਖਿਆ ਗਿਆ ਔਰ ਸਮੁੱਚੇ ਪੰਜਾਬ ਨੂੰ ਇੱਕ ਹੈਲਥ ਸਿਕਿਉਰਿਟੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ ਕਿ 10 ਲੱਖ ਤੱਕ ਦਾ ਕਿਸੇ ਨੇ ਕੋਈ ਇਲਾਜ ਸਰਕਾਰੀ ਜਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਰਾਉਣਾ ਉਹ ਕਰਵਾਇਆ ਜਾ ਸਕਦਾ ਹੈ ਇਸੇ ਤਰੀਕੇ ਦੇ ਨਾਲ ਰੂਰਲ ਸੈਕਟਰ ਦੇ ਵਿੱਚ ਹਰ ਜੋ ਜੋ ਪਿੰਡਾਂ ਦੇ ਵਿੱਚ 3500 ਕਰੋੜ ਰੁਪਏ ਦਾ ਦਾ ਜਿਹੜਾ ਪ੍ਰਾਵਧਾਨ ਹੈ ਉਹ ਰੱਖਿਆ ਗਿਆ तकरीबन 19000 ਕਿਲੋਮੀਟਰ ਸੜਕਾਂ ਦੇ ਲਈ 2873 ਕਰੋੜ ਰੁਪਏ ਦਾ ਜਿਹੜਾ ਦੀ ਪ੍ਰੋਵੀਜ਼ਨ ਹੈ ਉਹ ਕੀਤੀ ਗਈ ਹੈ ਹਰ ਅਸੈਂਬਲੀ ਹਲਕੇ ਨੂੰ 5-5 ਕਰੋੜ ਰੁਪਏ ਦੀ ਪ੍ਰੋਵੀਜ਼ਨ ਦੇ ਨਾਲ 585 ਕਰੋੜ ਰੁਪਏ ਸੋ ਇਸ ਤਰੀਕੇ ਦੀਆਂ ਬੇਤਹਾਸ਼ਾ ਪ੍ਰੋਵੀਜ਼ਨਸ ਨੇ ਜਿਹੜੀਆਂ ਕਿ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਜੀ ਨੇ ਮੁੱਖ ਮੰਤਰੀ ਸਾਹਿਬ ਦੀ ਸਲਾਹ ਦੇ ਮੁਤਾਬਕ ਔਰ ਸਾਡੇ ਨੈਸ਼ਨਲ ਕਨਵੀਨੈਂਸ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜੋ ਪੰਜਾਬ ਨੂੰ ਇੱਕ ਖੁਸ਼ਹਾਲ ਤੇ ਰੰਗਲਾ ਪੰਜਾਬ ਦੇਖਣਾ ਚਾਹੁੰਦੇ ਨੇ ਉਹਨਾਂ ਦੇ ਉੱਪਰ ਚੱਲਦੇ ਹੋਏ ਉਹਨਾਂ ਪੈਰਾਂ ਦੇ ਉੱਪਰ ਚੱਲਦੇ ਹੋਏ ਇੱਕ ਹੁਣ ਤੱਕ ਦਾ ਬਿਹਤਰੀਨ ਬਜਟ ਹੈ ਜਿਹੜਾ ਉਹ ਪੰਜਾਬ ਸਰਕਾਰ ਨੇ ਪੇਸ਼ ਕੀਤਾ ਔਰ ਇਹਦੇ ਲਈ ਮੈਂ ਸਮੁੱਚੇ ਪੰਜਾਬ ਦੇ 3 ਕਰੋੜ ਪੰਜਾਬੀਆਂ ਦਾ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਨਾ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਅੱਜ ਦਾ ਇਹ ਬਜਟ ਇੱਕ ਨਵੀਆਂ ਲੀਹਾਂ ਤੇ ਨਵੇਂ ਮੀਲ ਪੱਥਰ ਹੈ ਉਹ ਸਤਾਫਤ ਕਰਨ ਜਾ ਰਿਹਾ ਹੈ ਇਸ ਤੋਂ ਇਲਾਵਾ ਇੰਡਸਟਰੀ ਨੂੰ ਕਿਵੇਂ ਦੇਖ ਰਹੇ ਹੋ ਇੰਡਸਟਰੀ ਨੂੰ ਕਿੰਨਾ ਬੂਸਟ ਮਿਲੇਗਾ ਇੰਡਸਟਰੀ ਦੇ ਲਈ ਆਲਰੇਡੀ ਸਿਰਫ ਇੰਡਸਟਰੀ ਪ੍ਰੋਮੋਸ਼ਨ ਦੇ ਲਈ ਜਿਵੇਂ ਚੀਮਾ ਸਾਹਿਬ ਨੇ ਦੱਸੇ 250 ਕਰੋੜ ਦੀ ਪ੍ਰੋਵੀਜ਼ਨ ਜਿਹੜੀ ਉਹ ਰੱਖੀ ਗਈ ਹੈ ਔਰ ਪਿਛਲੇ 10 ਸਾਲ ਚਾਹੇ ਅਕਾਲੀ ਦਲ ਦੀ ਸਰਕਾਰ ਰਹੀ ਚਾਹੇ ਕਾਂਗਰਸ ਦੀ ਸਰਕਾਰ ਰਹੀ ਉਹਦੇ ਵਿੱਚ ਇੱਕ ਨਵੇਂ ਪੈਸੇ ਦੀ ਵੀ ਪ੍ਰੋਵੀਜ਼ਨ ਜਿਹੜੀ ਉਹ ਨਹੀਂ ਰੱਖੀ ਗਈ ਔਰ ਇਸ ਤੋਂ ਇਲਾਵਾ ਜੋ ਜੋ ਆਲਰੇਡੀ ਇੰਡਸਟਰੀ ਨੂੰ ਜੋ ਸਹੂਲਤਾਂ ਚੱਲ ਰਹੀਆਂ ਨੇ ਉਹਨਾਂ ਦੇ ਵਿੱਚ ਹੋਰ ਇਜ਼ਾਫਾ ਕਰਦੇ ਹੋਏ 3426 ਕਰੋੜ ਰੁਪਏ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਇੰਡਸਟਰੀ ਦੀ ਡਿਵੈਲਪਮੈਂਟ ਦੇ ਲਈ ਉਹ ਇਸ ਤੋਂ ਐਕਸਟਰਾ ਕੀਤੀ ਗਈ ਹੈ ਸਰ ਕਿਸਾਨਾਂ ਲਈ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਬਹੁਤ ਸਾਰੇ ਰਿਐਕਸ਼ਨ ਆ ਰਹੇ ਸਨ ਕਿਸਾਨਾਂ ਆਪਾਂ ਨੂੰ ਕਿ ਆਖਿਰਕਾਰ ਬਜਟ 'ਚ ਕੀ ਨਿਕਲੇਗਾ ਇਸ ਹਨ ਦੇਖੋ ਦੇਖੋ ਇਸ ਤਰ੍ਹਾਂ ਹੈ ਕਿ ਕਿਸਾਨ ਭਰਾ ਨੇ ਜਿਹੜੇ ਉਹ ਪੰਜਾਬ ਦੀ ਰੂਹ ਨੇ ਕਿਸਾਨੀ ਦੇ ਲਈ ਐਗਰੀ ਸੈਕਟਰ ਦੇ ਲਈ 1400 14524 ਕਰੋੜ ਰੁਪਏ ਦਾ ਇੱਕ ਔਰ ਐਗਰੀਕਲਚਰ ਪਾਵਰ ਸੈਕਟਰ ਦੇ ਲਈ ਤਕਰੀਬਨ 9992 ਕਰੋੜ ਰੁਪਏ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ ਜਿਹੜੀ ਕਿ ਹੁਣ ਤੱਕ ਤੋਂ ਹੁਣ ਤੋਂ ਵੀ ਹਮੇਸ਼ਾ ਜੋ ਪਹਿਲਾਂ ਦੇ ਪ੍ਰੋਵੀਜ਼ਨ ਦੇ ਰੋ ਤੋਂ ਉਹ ਤੋਂ ਕਿਤੇ ਵੱਧ ਨੇ ਸੋ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਭ ਤੋਂ ਪਹਿਲਾਂ ਤਾਂ ਮੈਂ